ਲਓ ਜੀ, ਹੁਣ ਸਵੇਰ ਹੋ ਚੁੱਕੀ ਹੈ ਤੇ ਆਪਾਂ ਖੁਸ਼ੀ ਨੂੰ ਉਠਾਉਂਦੇ ਆਂਗੇ, ਕਿਉਂਕਿ ਖੁਸ਼ੀ ਦੇ ਅੱਜ ਸਕੂਲ 'ਚ ਹੈਗਾ ਤੀਆਂ ਦਾ ਫੰਕਸ਼ਨ। ਤੇ ਇਹਦਾ ਜੋ ਵੀ ਸੀਗਾ ਡਰੈਸਅਪ ਸਾਰਾ, ਉਹਦਾ ਮੈਂ ਰਾਤ ਹੀ ਸਾਰਾ ਸੈੱਟ ਕਰਕੇ ਰੱਖਤਾ ਸੀਗਾ। ਕੱਪੜੇ ਵਗੈਰਾ, ਚੂੜੀਆਂ, ਫਲਾਵਰ ਵਗੈਰਾ, ਜੋ ਵੀ ਆਪਾਂ ਪਰਾਂਦੀ ਵਗੈਰਾ ਪਾਣੀ ਸੀਗੀ, ਸਾਰਾ ਸਮਾਨ ਮੈਂ ਇਹਦਾ ਰਾਤ ਹੀ ਤਿਆਰ ਕਰ ਕਰ ਲਿਆ ਸੀਗਾ, ਕਿਉਂਕਿ ਕੁਛ ਨਾ ਕੁਛ ਮਿਸ ਹੋ ਜਾਂਦਾ। ਹੁਣ ਆਪਾਂ ਨਾ ਖੁਸ਼ੀ ਨੂੰ ਨਵਾ ਧਵਾ ਕੇ ਤਿਆਰ ਕਰ ਲਾਂਗੇ। ਨਵਾਤਾ ਤੇ ਖੁਸ਼ੀ ਨੂੰ ਚਾਅ ਸੀਗਾ ਅੱਜ ਤਾਂ ਆਪਣੇ ਆਪ ਹੀ ਜਲਦੀ ਉੱਠ ਗਈ। ਤੇ ਹੁਣ ਆਪਾਂ ਖੁਸ਼ੀ ਦਾ ਡਰੈਸਅਪ ਕਰ ਦਿਆਂਗੇ, ਸੂਟ ਵਗੈਰਾ ਪਾਤਾ ਤੇ ਹੁਣ ਪਰਾਂਦੀ ਵਗੈਰਾ ਪਾ ਦਾਂਗੇ ਖੁਸ਼ੀ ਦੇ ਵਾਲਾਂ 'ਚ, ਹਨਾ। ਵਾਲ ਛੋਟੇ ਹੈਗੇ ਤੇ ਤਕਰੀਬਨ ਖੁਸ਼ੀ ਨੂੰ ਆਪਾਂ ਤਿਆਰ ਕਰ ਲਿਆ। ਹੁਣ ਮੇਕਅਪ ਵਗੈਰਾ ਹੋ ਗਿਆ ਸਾਰਾ ਖੁਸ਼ੀ ਦਾ। ਤੇ ਪਰਾਂਦੀ ਦਾ ਬਹੁਤ ਸ਼ੌਂਕ ਹੈ ਇਹਨੂੰ, ਵਾਲ ਛੋਟੇ ਆ ਫਿਰ ਵੀ ਚਲੋ ਹਨਾ ਪੈ ਜਾਂਦੀ ਹੈ, ਵਿਚਾਰੀ ਦੀ ਗੁੱਤ ਹੋ ਜਾਂਦੀ ਹੈ ਹਨਾ। ਤੇ ਹੁਣ ਆਪਾਂ ਖੁਸ਼ੀ ਤੋਂ ਜਾਂਦੇ ਹੋਏ ਦੇਖਾਂਗੇ ਪਰਫਾਰਮੈਂਸ ਕਰਵਾ ਕੇ ਵੀ ਖੁਸ਼ੀ ਨੂੰ ਨੱਚਣਾ ਟੱਪਣਾ ਆਉਂਦਾ ਜਾਂ ਨਾ, ਹਨਾ। ਤੇ ਕਿਉਂਕਿ ਇਹਨੂੰ ਸੂਟ ਵਗੈਰਾ ਪਾਉਣ ਦਾ, ਹਨਾ, ਇਹ ਪਰਾਂਦੀ ਵਗੈਰਾ ਪਾਉਣ ਦਾ, ਮਤਲਬ ਪੰਜਾਬੀ ਜਿਹੀ ਲੁੱਕ ਇਹਨੂੰ ਬਹੁਤ ਜ਼ਿਆਦਾ ਪਸੰਦ ਆ ਖੁਸ਼ੀ ਨੂੰ ਸ਼ੁਰੂ ਤੋਂ ਹੀ। ਤੇ ਹੁਣ ਖੁਸ਼ੀ ਤਕਰੀਬਨ ਰੈਡੀ ਹੋ ਚੁੱਕੀ ਆ। ਇਹਦੀ ਫਾਈਨਲ ਲੁੱਕ ਆਪਾਂ ਨੂੰ ਖੁਸ਼ੀ ਦੀ ਐਵੇਂ ਦੀ ਲੱਗਦੀ ਆ, ਪੰਜਾਬੀ ਜੁੱਤੀ ਦੇ ਨਾਲ ਪੰਜਾਬੀ ਸੂਟ ਹੋ ਗਿਆ। ਇਹ ਸੂਟ ਇਹਦੀ ਮਾਮੀ ਨੇ ਸਪੈਸ਼ਲੀ ਤਿਆਰ ਕਰਕੇ ਭੇਜਿਆ ਸੀਗਾ। ਖੁਸ਼ੀ ਦੀ ਮਾਮੀ ਬਹੁਤ ਤਿਆਰ ਕਰਕੇ ਭੇਜਦੇ ਆ ਕੱਪੜੇ ਸੋਹਣੇ ਸੋਹਣੇ ਖੁਸ਼ੀ ਲਈ, ਸੂਟ ਵਗੈਰਾ ਬਹੁਤ ਸੋਹਣੇ ਲੱਗਦੇ ਇਹਦੇ ਪਾਏ ਇਹ। ਤੇ ਫਿਰ ਖੁਸ਼ੀ ਨੇ ਇਹ ਕਿਹੜਾ Song ਲਾਇਆ ਸੀਗਾ? ਇਹ ਲਾਇਆ ਸੀ ਮੇਰੇ ਪਿੰਡ ਦੇ ਗੇੜੇ ਮਾਰਦਾ, ਉਹਦੇ ਤੇ ਖੁਸ਼ੀ ਨੇ ਡਾਂਸ ਕੀਤਾ ਥੋੜ੍ਹਾ ਜਿਹਾ। ਤੇ ਫਿਰ ਉਸ ਤੋਂ ਬਾਅਦ ਕਹਿੰਦੀ ਲਹਿੰਗੇ ਤੇ ਸ਼ਰਾਬ ਡੋਲ ਦੋ ਲਾ ਦੋ, ਹਨਾ, ਕਿਉਂਕਿ ਇਹਨੂੰ ਇਹ ਦੋ ਗਾਣੇ ਵਧੀਆ ਲੱਗਦੇ ਹੈਗੇ, ਇੱਕ ਤਾਂ ਮੇਰੇ ਪਿੰਡ ਦੇ ਗੇੜੇ ਮਾਰਦਾ ਤੇ ਕਾਲੀ ਐਕਟਿਵਾ ਜਿਹੜਾ ਬਾਹਲਾ ਹੀ ਫੇਮਸ ਹੋਇਆ ਸੀਗਾ, ਤੇ ਇੱਕ Song ਵਧੀਆ ਲੱਗਦਾ ਇਹਨੂੰ ਵੀ ਲਹਿੰਗੇ ਤੇ ਸ਼ਰਾਬ ਡੋਲ ਦੂੰ, ਹਨਾ। ਦੋਨੇ ਗਾਣੇ ਸ਼ੁਰੂ ਤੋਂ ਹੀ ਸੁਣਦੀ ਆ ਰਹੀ ਹੈ ਤੇ ਦੋਨਾਂ 'ਤੇ ਇਹਨੇ ਫਿਰ ਮੈਨੂੰ ਥੋੜ੍ਹਾ ਥੋੜ੍ਹਾ ਡਾਂਸ ਕਰਕੇ ਦਿਖਾਇਆ। ਫਿਰ ਮੈਂ ਇਹਨੂੰ ਦੱਸਿਆ ਵੀ ਕਿ ਤੁਹਾਡੇ ਤਾਂ ਬੋਲੀਆਂ ਵਗੈਰਾ ਪਾਉਣਗੇ, ਮਿਊਜ਼ਿਕ ਚੱਲੂਗਾ, ਪੰਜਾਬੀ Song ਚੱਲਣਗੇ ਨਾ, ਉਹਦੇ 'ਤੇ ਥੋੜ੍ਹਾ ਥੋੜ੍ਹਾ ਡਾਂਸ ਵੀ ਕਰਵਾਉਣਗੇ ਸਕੂਲ 'ਚ। ਸਾਰਾ ਮੈਂ ਇਹਨੂੰ ਪ੍ਰਪੇਅਰ ਕਰਤਾ ਸੀਗਾ ਥੋੜ੍ਹਾ ਜਿਹਾ। ਤੇ ਫਿਰ ਉਸ ਤੋਂ ਬਾਅਦ ਘਰੇ ਵੀ ਖੁਸ਼ੀ ਨੂੰ ਜਦੋਂ ਤੱਕ ਸਕੂਲ ਨਹੀਂ ਗਈ ਉਦੋਂ ਤੱਕ ਐਂ ਥੋੜ੍ਹਾ ਥੋੜ੍ਹਾ ਨੱਚੀ ਟੱਪੀ ਗਈ। ਮੈਨੂੰ ਆਏਂ ਸੀ ਵੀ ਚਲੋ ਇਹਦੀ ਜੱਕ ਜਿਹੀ ਖੁੱਲ੍ਹ ਜੂ ਥੋੜ੍ਹੀ ਜਿਹੀ, ਹੈ ਨਾ, ਵੀ ਬੱਚਿਆਂ 'ਚ ਜਾ ਕੇ ਨਾ ਐਂ ਥੋੜ੍ਹਾ ਜਿਹਾ ਘਬਰਾਊਗੀ ਨਹੀਂ, ਸ਼ਾਈ ਫੀਲ ਨਹੀਂ ਕਰੂਗੀ, ਹੈ ਨਾ। ਤੇ ਹੁਣ ਆਪਾਂ ਖੁਸ਼ੀ ਨੂੰ ਕਹਿ ਤਾ ਸੀਗਾ ਵੀ ਤੂੰ ਆਪਦਾ ਆਰਾਮ ਨਾਲ ਬੈਠ ਕੇ ਖਾ ਪੀ ਲਈ ਕੁਛ ਨਾ ਕੁਛ, ਹੈ ਨਾ। ਤੇ ਉਦੋਂ ਨੂੰ ਆਪਾਂ ਹੁਣ ਖੁਸ਼ੀ ਦਾ ਟਿਫਨ ਵਗੈਰਾ ਪੈਕ ਕਰ ਦਾਂਗੇ, ਭੇਜਾਂਗੇ ਸਕੂਲ ਖੁਸ਼ੀ ਨੂੰ। ਖੁਸ਼ੀ ਪੂਰੀ ਮਸਤ ਸੀਗੀ, ਖੁਸ਼ ਸੀਗੀ, ਹੈ ਨਾ, ਵੀ ਅੱਜ ਮੈਂ ਜੱਚ ਕੇ ਜਾ ਰਹੀ ਹਾਂ ਸਕੂਲ। ਤੇ ਹੁਣ ਖੁਸ਼ੀ ਚੱਲੀ ਆ ਸਕੂਲ। ਖੁਸ਼ੀ ਬਾਏ, ਆ ਲਓ ਜੀ ਬਾਏ ਕਰਤੀ ਖੁਸ਼ੀ ਨੇ। ਤੇ ਹੁਣ ਖੁਸ਼ੀ ਨੂੰ, ਖੁਸ਼ੀ ਪਹਿਲਾਂ ਹੀ ਕਹਿਣ ਲੱਗੀ ਸੀ ਕਿ ਮੈਨੂੰ ਅੱਜ ਲੈ ਜਿਓ ਤੁਸੀਂ ਆ ਕੇ, ਵੀ ਸਕੂਲ ਤੋਂ ਤੁਸੀਂ ਲੈ ਕੇ ਆਇਓ ਮੈਨੂੰ ਵਾਪਸੀ ਦੇ ਵਿੱਚ। ਤੇ ਹੁਣ ਖੁਸ਼ੀ ਚੱਲੀ ਆ ਪਾਪਾ ਨਾਲ, ਪਰ ਆਊਗੀ ਵੈਨ ਦੇ ਵਿੱਚ। ਬਸ ਅਸੀਂ ਰੋਜ਼ ਇਹਨੂੰ ਇਹ ਕਹਿ ਦਿੰਦੇ ਵੀ ਹਾਂ ਤੈਨੂੰ ਲੈ ਆਵਾਂਗੇ। ਲਓ ਜੀ, ਹੁਣ ਖੁਸ਼ੀ ਚੱਲੀ ਆ, ਬਾਏ ਬਾਏ। ਹੁਣ ਖੁਸ਼ੀ ਦੇ ਸਕੂਲ 'ਚ ਜੋ ਫੰਕਸ਼ਨ ਹੋਇਆ ਸੀ ਉਹ ਦਿਖਾਉਂਦੇ ਆ ਤੁਹਾਨੂੰ ਵੀ ਕਿੰਨਾ ਇੰਜੋਏ ਕੀਤਾ ਇਹਨਾਂ ਨੇ। ਆਹ ਦੇਖੋ, ਇਹ ਹੈਗੇ ਨੇ ਖੁਸ਼ੀ ਦੇ ਪ੍ਰਿੰਸੀਪਲ ਮੈਮ ਤੇ ਤਕਰੀਬਨ ਸਾਰੀ ਕਲਾਸਾਂ ਦੇ, ਛੋਟੀਆਂ ਕਲਾਸਾਂ ਦੇ ਬੱਚਿਆਂ ਨੂੰ ਸਾਰਿਆਂ ਨੂੰ ਹੀ ਤਿਆਰ ਕਰਵਾਇਆ ਸੀਗਾ ਤੀਆਂ ਦੇ ਫੰਕਸ਼ਨ ਲਈ, ਤੇ ਕਾਫੀ ਕਲਾਸਾਂ ਦੇ ਬੱਚੇ ਅਲੱਗ-ਅਲੱਗ ਤਿਆਰ ਹੋ ਕੇ ਆਏ ਸੀਗੇ ਹਨਾ। ਤੇ ਛੋਟੇ ਛੋਟੇ ਜਦੋਂ ਆਏ ਰੈਡੀ ਹੋ ਕੇ ਆਣ ਨਾ ਬੱਚੇ, ਹੋਰ ਵੀ ਵਧੀਆ ਲੱਗਦੇ ਹਨਾ, ਚਿੜੀਆਂ ਦੀਆਂ ਤੀਆਂ, ਕਿਉਂਕਿ ਇਹ ਛੋਟੀਆਂ ਛੋਟੀਆਂ ਚਿੜੀਆਂ ਹੀ ਨੇ ਹਨਾ। ਇਹਨਾਂ ਦੀਆਂ ਤੀਆਂ ਬਹੁਤ ਵਧੀਆ ਲੱਗਦੀਆਂ ਨੇ। ਇਹਨਾਂ ਨੇ ਖੂਬ ਇੰਜੋਏ ਕੀਤਾ ਸਾਰੇ ਬੱਚਿਆਂ ਨੇ, ਕਿਉਂਕਿ ਜਦੋਂ ਇਕੱਠੇ ਜਿਹੇ ਹੋ ਜਾਣ ਨਾ ਸਾਰੇ, ਉਸ ਦਿਨ ਇਹਨਾਂ ਨੂੰ ਸਟੱਡੀ ਦਾ ਕੋਈ ਉਹ ਨਹੀਂ ਸੀਗਾ, ਫਿਕਰ ਫਾਕਰ ਨਹੀਂ ਸੀਗਾ। ਫਿਰ ਇਹਨਾਂ ਨੇ ਝੂਟੇ ਵਗੈਰਾ ਲਏ, ਫਿਰ ਗਰੁੱਪ ਬਣਾ ਬਣਾ ਕੇ ਘੁੰਮੇ ਫਿਰੇ, ਇੰਜੋਏ ਕੀਤਾ ਹਨਾ। ਤੀਆਂ ਵਧੀਆ ਲਾਈਆਂ ਪੂਰੇ ਗਰਾਊਂਡ ਦੇ ਵਿੱਚ, ਪਾਰਕ ਦੇ ਵਿੱਚ, ਤੇ ਟੀਚਰਾਂ ਨੇ ਅਲੱਗ ਤੋਂ ਇੰਜੋਏ ਕੀਤਾ, ਬੱਚਿਆਂ ਨੇ ਅਲੱਗ ਤੋਂ ਇੰਜੋਏ ਕੀਤਾ। ਸਟੱਡੀ ਸਟੂਡੀ ਭੁੱਲ ਕੇ ਬੇਫਿਕਰੇ ਜਿਹੇ ਸੀਗੇ, ਕਿਉਂਕਿ ਨਹੀਂ ਤਾਂ ਥੋੜ੍ਹਾ ਰੋ ਰੂ ਕੇ ਜਾਂਦੇ ਨੇ ਸਕੂਲ, ਤੇ ਅੱਜ ਤਾਂ ਪਤਾ ਹੀ ਸੀ ਵੀ ਆਪਾਂ ਤਾਂ ਇੰਜੋਏ ਕਰਨ ਚੱਲੇ ਆਂਗੇ ਹਨਾ। ਫਿਰ ਬੱਚਿਆਂ ਨੇ ਛੋਟੇ ਛੋਟੇ ਸਾਰਿਆਂ ਨੇ ਨਾ ਮਹਿੰਦੀਆਂ ਵੀ ਲਗਾ ਰੱਖੀਆਂ ਸੀਗੀਆਂ, ਤੇ ਮਤਲਬ ਕਿ ਬਹੁਤ ਵਧੀਆ ਦਿਨ ਰਿਹਾ ਇਹਨਾਂ ਦਾ ਤੀਆਂ ਦਾ, ਤੇ ਦੇਖਣ ਨੂੰ ਵੀ ਖੁਦ ਬਹੁਤ ਵਧੀਆ ਲੱਗ ਰਿਹਾ ਸੀਗਾ ਹਨਾ। ਤੇ ਤੁਸੀਂ ਵੀ ਇੰਜੋਏ ਕਰਿਓ ਹਨਾ, ਕਿਉਂਕਿ ਸਾਉਣ ਦੇ ਮਹੀਨੇ 'ਚ ਆਪਾਂ ਨੂੰ ਤੀਆਂ ਦਾ ਹੀ ਬਾਹਲਾ ਰਹਿੰਦਾ ਗਾ, ਤੀਆਂ ਦਾ ਬਹੁਤ ਕਰੇਜ਼ ਹੁੰਦਾ ਹਰ ਇੱਕ 'ਚ ਹਨਾ ਵੀ ਤੀਆਂ ਮਨਾਈਏ। ਚਲੋ ਜੀ, ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਓਕੇ ਜੀ, thank you.